ਇੱਕ ਇਨਫਾਰਮੇਸ਼ਨ ਸੀ ਕਿ ਵੀ ਇਹ ਲੋਕ ਪਾਕਿਸਤਾਨ ਤੋਂ ਡਰੱਗ ਲਿਆ ਕੇ ਤੇ ਉਹਨੂੰ ਸੇਲ ਕਰਕੇ ਤੇ ਉਹਦੀ ਮਨੀ ਜਿਹੜੀ ਹੈ ਉਹ ਹਵਾਲਾ ਰਾਸੀ 'ਚ ਕਨਵਰਟ ਕਰ ਦਿੰਦੇ ਜੋ 1800 ਵਜੇ ਆਪਰੇਸ਼ਨ ਹੋਇਆ ਥਾ ਜੁਆਇੰਟ ਔਰ ਪੁਲਿਸ ਨੇ ਹਮਾਰਾ ਬਹੁਤ ਸ਼ੋਕ ਸ਼ੋਕ ਦਿਆ ਔਰ ਆਖਿਰ ਤੱਕ ਰਾਤ ਕੇ 2300 ਵਜੇ ਤੱਕ ਜੋ ਵੀ ਕਾਰਵਾਈ ਥੀ ਉਸਮੇ ਸਾਰੀ ਮਦਦ ਕਰੀ ਬੀਐਸਐਫ ਵੱਲੋਂ ਆਈ ਇਨਫੋਰਮੇਸ਼ਨ ਤੇ ਬੇਸ ਤੇ ਐਸਐਸਪੀ ਸਰਦਸਿੰਦਰ ਸਿੰਘ ਜੀ ਦੀ ਡਾਇਰੈਕਸ਼ਨ ਤੇ ਇੱਕ ਸਾਂਝਾ ਆਪਰੇਸ਼ਨ ਕਰਕੇ ਪਿੰਡ ਲੋਪੋਕੇ ਦਾ ਬਲਵਿੰਦਰ ਸਿੰਘ ਤੇ ਬਲਦੇਵ ਸਿੰਘ ਵਾਸੀਆਂ ਕੱਕੜ ਥਾਣਾ ਲੋਪੋਕੇ ਦੇ ਘਰੇ ਰੇਡ ਕੀਤਾ ਗਿਆ ਸੀ ਤੇ ਇੱਕ ਇਨਫੋਰਮੇਸ਼ਨ ਸੀਗੀ ਵੀ ਇਹ ਲੋਕ ਪਾਕਿਸਤਾਨ ਤੋਂ ਡਰੱਗ ਲਿਆ ਕੇ ਤੇ ਉਹਨੂੰ ਸੇਲ ਕਰਕੇ ਤੇ ਉਹਦੀ ਮਨੀ ਜਿਹੜੀ ਹੈ ਉਹ ਹਵਾਲਾ ਰਾਸੀ ਚ ਕਨਵਰਟ ਕਰ ਦਿੰਦੇ ਜਿਸ ਦੇ ਆਧਾਰ ਤੇ ਇਹਨਾਂ ਦੇ ਪਿੰਡ ਰੇਡ ਕੀਤਾ ਸੀਗਾ ਜਿੱਥੋਂ ਤਿੰਨ ਬੈਗ ਪੈਸਿਆਂ ਦੇ ਮਿਲੇ ਇੰਡੀਅਨ ਕਰੰਸੀ ਦੇ ਮਿਲੇ ਜੋ ਕਾਊਂਟਿੰਗ ਮਸ਼ੀਨ ਮਨੀ ਕਾਊਂਟਿੰਗ ਮਸ਼ੀਨ ਦਾ ਅਰੇਂਜਮੈਂਟ ਕਰਕੇ ਇਹ ਪੈਸਾ ਗਿਨੇਆ ਗਿਆ ਜੋ ਗਿਣਨ ਤੋਂ ਬਾਅਦ ਇਹ ਪੈਸਾ ਤਕਰੀਬਨ 1 ਕਰੋੜ 97 ਲੱਖ 14650 ਰੁਪਏ ਜਿਹੜੇ ਹੈ ਬਣੇ ਸੀ ਜਿਨ੍ਹਾਂ ਨੂੰ ਕਸਟਡੀ ਪੁਲਿਸ ਚ ਲੈ ਆ ਗਿਆ ਤੇ ਇਹਨਾਂ ਦੇ ਪੈਸੇ ਕਿੱਥੋਂ ਕਿੱਥੋਂ ਕੀ ਕੀ ਲਿੰਕ ਨੇ ਉਸ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਫਾਰਵਰਡ ਤੇ ਬੈਕਵਰਡ ਲਿੰਕ ਦੀ ਵੀ ਇਨਵੈਸਟੀਗੇਸ਼ਨ ਹੋ ਰਹੀ ਹੈ ਇਸ ਤੋਂ ਇਲਾਵਾ ਇਹਨਾਂ ਦੇ ਦੋ ਬੇਟੇ ਨੇ ਜਿਹੜੇ ਦੋਵੇਂ ਆਲਰੇਡੀ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਨੇ ਤੇ ਜਿਨ੍ਹਾਂ ਤੇ ਵੀ ਅਲੱਗ-ਅਲੱਗ ਐਨਡੀਪੀਐਸ ਐਕਟ ਕੇਸ ਰਜਿਸਟਰਡ ਨੇ ਇੱਕ ਦਾ ਨਾਮ ਹੈ ਹਰਪ੍ਰੀਤ ਸਿੰਘ ਤੇ ਦੂਸਰੇ ਦਾ ਨਾਮ ਹੈ ਗੁਰਪ੍ਰੀਤ ਸਿੰਘ ਤੇ ਇਹਨਾਂ ਤੋਂ ਉਸ ਤੋਂ ਇਲਾਵਾ ਪੰਜ ਮੋਬਾਈਲ ਤੇ ਇੱਕ ਲੈਪਟਾਪ ਜਿਹੜਾ ਹੈਗਾ ਰਿਕਵਰ ਕੀਤਾ ਗਿਆ ਜੀ ਸਰ ਇਹ ਪੈਸਾ ਆਇਆ ਕਿਥੋਂ ਲੋ ਇਹੇ ਡਰਗ ਮੰਨੀ ਹੈ ਜੀ ਜਿਹੜੀ ਇੱਧਰ ਡਰਗ ਆ ਜਾਂਦੀ ਹੈ ਉਹਨੂੰ ਸੇਲ ਕਰਕੇ ਉਸ ਤੋਂ ਜਿਹੜਾ ਇਕੱਠਾ ਕੀਤਾ ਗਿਆ ਪੈਸਾ ਇਹ ਉਹ ਚੀਜ਼ ਹੈ ਫਿਰ ਹਵਾਲਾ ਦੀ ਗੱਲ ਕੀਤੀ ਹਵਾਲਾ ਕਿਵੇਂ ਕਰੂ ਹਵਾਲਾ ਜਿਹੜਾ ਬੰਦਿਆਂ ਨੂੰ ਇਹਨਾਂ ਨੇ ਸਮਗਲਰ ਨੂੰ ਪੈਸਾ ਦੇਣਾ ਹੁੰਦਾ ਹੈ ਉਹਨੂੰ ਪਹਿਲਾਂ ਆਪਣੇ ਡਰੱਗ ਨੂੰ ਸੇਲ ਕਰਕੇ ਫਿਰ ਅੱਗੇ ਉਹਨਾਂ ਨੂੰ ਟ੍ਰਾਂਸਫਰ ਕਰ ਦਿੰਦੇ ਸਿਰ ਸਹੀ ਨਹੀਂ ਕਿਸੇ ਸਰ ਇਹ ਜਿਹੜੀ ਇਹਦੀਆਂ ਕੰਪਨੀ ਦਾ ਉਹਨੂੰ ਕਿਸੇ ਸਰ ਆ ਦੇਖਣ ਤੇ ਬੜੇ ਬੜੇ ਘਰ ਦੇ ਲੱਗਦੇ ਆ ਪੜੇ ਲਿਖੇ ਵੀ ਨਹੀਂ ਲੱਗਦੇ ਇਹਨੇ ਇਸੇ ਚੀਜ਼ ਦੇ ਹੀ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਇਹ ਕਿਹੜਾ ਮੈਥਡ ਯੂਜ਼ ਕਰਦੇ ਸੀ ਭੇਜਣ ਦਾ ਕਿੰਨੇ ਸਮਾਂ ਤੋਂ ਐਕਟਿਵ ਹੈਗੇ ਨੇ ਸਰ ਇਹ ਵੀ ਇਨਵੈਸਟੀਗੇਸ਼ਨ ਦਾ ਅਜੇ ਚੱਲ ਰਿਹਾ ਕਿਉਂਕਿ ਅਰੈਸਟ ਕੀਤੇ ਨੇ ਥੋੜੇ ਚਿਰ ਪਹਿਲਾਂ ਹੀ ਤੇ ਇਹਨਾਂ ਨੂੰ ਅਸੀਂ ਪੁੱਛਗਿੱਛ ਕਰ ਰਹੇ ਹਾਂ ਲੱਗਦਾ ਕਿ ਹੋਰ ਵੀ ਸਾਥੀ ਹੋਣਗੇ ਇਹਦੇ ਨਾਲ ਬਿਲਕੁਲ ਜੀ ਡਿਊਰਿੰਗ ਇਨਵੈਸਟੀਗੇਸ਼ਨ ਜੋ ਕੁਝ ਆਏਗਾ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੈਪਰ ਸਰ ਨਹੀਂ ਸਰ ਬੀਐਸਐਫ ਨਾਲ ਕੋਈ ਟਿਪਸੀ ਨਹੀਂ ਬੀਐਸਐਫ ਵੱਲੋਂ ਇਨਫੋਰਮੇਸ਼ਨ ਬਿਲਕੁਲ ਜੀ ਹਾਂ ਬੀਐਸਐਫ ਦੇ ਸਰ ਇਹ ਬਲਵਿੰਦਰ ਸਿੰਘ ਤੇ ਕੰਪਲੀਟਿੰਗ ਦੇ ਵੀ ਲਾਵਾ ਪੇਅਰ ਦਰਜ ਹੈ ਨਹੀਂ ਇਹਨਾਂ ਦੇ ਖਿਲਾਫ ਪਹਿਲਾਂ ਨਹੀਂ ਹੋਇਆ ਸਰ ਬੇਸਿਕਲੀ ਹੈ ਕੌਣ ਕੰਮ ਕੀ ਕਰਦੇ ਸੀਗੇ ਤੇ ਇਹਨਾਂ ਦਾ ਕਿਸ ਤਰ੍ਹਾਂ ਦਾ ਰਵਈਆ ਸੀ ਪਿੰਡ ਦੇ ਵਿੱਚ ਕੁਆਲੀਫਿਕੇਸ਼ਨ ਇਹ ਚੀਜ਼ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿਉਂਕਿ ਅਜੇ ਇਹਨਾਂ ਨੂੰ ਇਹਨਾਂ ਦਾ ਲੈ ਕੇ ਰਿਮਾਂਡ ਫਿਰ ਇਹਨਾਂ ਤੋਂ ਅਸੀਂ ਪੁੱਛ-ਕਿਛ ਕਰਕੇ ਅਗਲੀਆਂ ਗੱਲਾਂ ਡੰਗਾ ਹੀ ਨਾਲ ਜਿਹੜੀਆਂ ਕਰਾਂਗੇ ਕਲੀਅਰ ਕਿੰਨਾ ਪੜੇ ਕਿੰਨੇ ਪੜੇ ਲਿਖੇ ਨੇ ਕੋਈ ਜੀਪੀਐਸ ਨਹੀਂ ਇਹ ਚੱਲ ਰਹੀ ਹੈ ਜੀ ਅਜੇ ਇਹਨਾਂ ਨੂੰ ਕਿੱਥੋਂ-ਕਿੱਥੋਂ ਪੜੇ ਨੇ ਕੌਣ-ਕੌਣ ਇਹਨਾਂ ਦੇ ਨਾਲ ਹੋਰ ਸਾਥੀ ਨੇ ਉਹ ਪੁੱਛ-ਕਿਛ ਚ ਦੁਕਾਓਗੇ ਕਲੀਅਰ ਕਮੇਟੀ ਕਿੰਨਾ ਦਿਲ ਚਿਰ ਤੋਂ ਹੁੰਦੇ ਰਹੇ ਜੀ ਹਾਂ ਜੀ ਦੋਨੋਂ ਬੇਟੇ ਤਰੀਕਾ ਨਾ ਉਹਨਾਂ ਜੀ ਦੀ ਐਡਵਰਟਾਈਜ਼ਰ ਹਾਂ ਉਹਨਾਂ ਦੇ ਚਾਰ ਇੱਕ ਤੇ ਚਾਰ ਕੇਸ ਰਜਿਸਟਰਡ ਹੈ ਇੱਕ ਤੇ ਇੱਕ ਕੇਸ ਹੈ ਇਹ ਪਾਕਿਸਤਾਨ ਵੀ ਜਾ ਕੇ ਆਏ ਨੇ ਜਾਂ ਕਿਸੇ ਸਾਥ ਨਹੀਂ ਇਹ ਗੱਲ ਅਜੇ ਕਲੀਅਰ ਨਹੀਂ ਹੋਈ ਸਰ ਇਹਨਾਂ ਦਾ ਕੋਈ ਹੋਰ ਵੀ ਪਰਿਵਾਰਕ ਮੈਂਬਰ ਹੈ ਰਜਿਸਟਰਡ ਆਊਟ ਆਪ ਕੀਤਾ ਗਿਆ ਨਹੀਂ ਜੀ ਇਹਨਾਂ ਦੋਨੋਂ ਤੋਂ ਲਾ ਬ ਕੋਈ ਸਰ ਇਹ ਕਿਸਾਨ ਹੈ ਕਿ ਉਹ ਹੋਰ ਕੋਈ ਵੀ ਕਾਰੋਬਾਰ ਕਰਕੇ ਆ ਬਕਰੇ ਇਹ ਦੱਸਾਂਗੇ ਜੀ ਅਜੇ ਪੁੱਛ ਲਈ ਇਹਨਾਂ ਜੋ ਕੁਝ ਕਿਛ ਚਾਹੇਗਾ ਉਹ ਤੁਹਾਨੂੰ ਸ਼ੇਅਰ ਕਰਾਂਗੇ ਗੱਲ ਇਹਦੇ ਘਰੇ ਹੀ ਸਰ ਇਹਨਾਂ ਦੀ ਹਾਂ ਜੀ ਕਰੂ ਫੜਿਆ ਨਾ ਹਾਂਜੀ ਹਾਂਜੀ ਜਿਹੜਾ ਕੈਸ਼ ਕਿਥੇ ਕੋ ਕਰਕੇ ਰੱਖਿਆ ਸੀ ਸਰ ਘਰ ਵਿੱਚ ਇਹਨਾਂ ਨੇ ਇਹਨਾਂ ਦੇ ਤਿੰਨ ਬੈਗ ਸੀ ਜੀ ਅਲੱਗ-ਅਲੱਗ ਜਿਹਨਾਂ ਦੇ ਚਪਾਇਆ ਹੋਇਆ ਸੀਗਾ ਕੈਸ਼ ਤਿੰਨ ਬੰਦੇ ਕਿਉਂ ਤੇ ਸਰ ਹੋਰ ਕੁਝ ਇਹਦਾ ਕੋਈ ਦਸਤਾਵੇਜ਼ ਮਿਲੇ ਹੋਣ ਜਾਂ ਕੋਈ ਤਾਂ ਨਹੀਂ ਅਜੇ ਚੱਲ ਰਹੀ ਹੈ ਇਨਵੈਸਟੀਗੇਸ਼ਨ ਜੇ ਕੋਈ ਗੱਲ ਆਏਗੀ ਜਾਂ ਦਸਤਾਵੇਜ਼ ਰਿਕਵਰ ਹੋਣਗੇ ਫੇਰ ਕਰਾਂਗੇ ਤੁਹਾਡੇ ਨੂੰ ਮੋਬਾਈਲ ਜਾਂ ਲੈਪਟਾਪ ਮਿਲੇ ਜੀ ਉਹਨਾਂ ਚੋਂ ਇੱਕ ਇਹਨਾਂ ਤੋਂ ਪੰਜ ਮੋਬਾਈਲ ਨੇ ਇੱਕ ਲੈਪਟਾਪ ਹੈ ਜੀ ਉਹਨਾਂ ਤੋਂ ਕੋਈ ਇਨਫੋਰਮੇਸ਼ਨ ਮਿਲੀ ਹੈ ਹਾਂਜੀ ਉਹਨਾਂ ਚੋਂ ਇਨਫੋਰਮੇਸ਼ਨ ਉਹ ਭੇਜਾਂਗੇ ਜੀ ਉਹਨਾਂ ਤੋਂ ਕਰਾਂਗੇ ਕਲੀਅਰ ਤੁਹ जी? तो है, नहीं ड्रोन वगैरह नहीं कर डिप्टी एस पी साहब ने सारी चीजें ब्रीफ कर दी है मैं ज्यादा कुछ नहीं कहूँगा जो अठारह सौ बजे ऑपरेशन हुआ था ज्वाइंट और पुलिस ने हमारा बहुत सहयोग दिया और आखिर तक रात के 2300 बजे तक जो भी कार्रवाई थी उसमें सारी मदद करी और पुलिस को जब भी हम बॉर्डर की बेल्ट में जो भी ऑपरेशन करते हैं जब भी इनको फ़ोन द्वारा या टेलीफोन द्वारा या वायरलेस द्वारा बुलाते हैं तो ये हमारा पूरा सहयोग करते हैं और इस काम में भी इन्होंने काफ़ी मदद की है डिप्टी दे, एस पी साहब ने सारा बता दिया ये ऐसे ऐसे इंफॉर्मेशन थी उसके आधार पे ऑपरेशन तो किया गया ज्वाइंट तो उसमें ये अचीवमेंट हुआ है ये सब के सामने है जो कि एक करोड़ आप बता दिया नाइन्टी सेवन लाख चौदह हजार और पाँच सौ कुछ रुपए तो ये मैंने बताया कि पुलिस हमारा हर जंग अस्यो करती है और जब भी हमारे बॉर्डर बेल्ट में ज्वाइंट नाके भी लग रहे हैं दोनों के रात के अंदर आप लोगों ने देखे भी हैं और हमारा काफ़ी अच्छा कोपरेशन है उसका ये जो है अच्छा नतीजा है